ਪਰਮਾਤਮਾ ਨੂੰ ਮਿਲਣ ਦਾ ਯਤਨ ਵੀ ਕਰਦਾ ਹੈ, ਸੰਗਤ ਵਿੱਚ ਜਾਂਦਾ ਹੈ, ਧਰਮ ਸਥਾਨਾਂ ਤੇ ਜਾਂਦਾ ਹੈ, ਪਰਮਾਤਮਾ ਦਾ ਨਾਮ ਜਪਦਾ ਹੈ, ਪਰ ਕਿਤੇ ਨਾ ਕਿਤੇ ਉਲਝ ਜਾਂਦਾ ਹੈ। ਹੁਣ ਜਦੋਂ ਘਰੋਂ ਗਿਆ, ਉਦੋਂ ਖਿਆਲਾਤ ਇਹ ਸਨ ਕਿ ਪਰਮਾਤਮਾ ਨਾਲ ਮੈਂ ਮਿਲਣਾ ਹੈ, ਪਰਮਾਤਮਾ ਨੂੰ ਜਾਣਨਾ ਹੈ। ਤੇ ਪਰ ਜਦੋਂ ਉਹ ਸੰਗਤ ਵਿੱਚ ਗਿਆ, ਪਰਮਾਤਮਾ ਦਾ ਨਾਮ ਜਪਿਆ, ਸਿਮਰਨ ਕੀਤਾ, ਥੋੜੀ ਬੰਦਗੀ ਕੀਤੀ, ਫਿਰ ਜਿਹੜੇ ਇਰਦ ਗਿਰਦ ਵਾਲੇ ਲੋਕ ਉਸ ਨੂੰ ਬਾਬਾ, ਸੰਤ ਜਾਂ ਮਹਾਂਪੁਰਸ਼ ਕਹਿ ਦਿੰਦੇ ਨੇ। ਉਹ ਜਦੋਂ ਉਸ ਨੂੰ ਮਹਾਂਪੁਰਸ਼ ਜਾਂ ਸੰਤ ਕਹਿੰਦੇ ਨੇ, ਉਹ ਅੰਦਰ ਇਹ ਭਰਮ ਪਾ ਲੈਂਦਾ ਹੈ ਕਿ ਮੈਂ ਵਾਕਿਆ ਹੀ ਬਾਬਾ ਹੋ ਗਿਆ, ਸੰਤ ਹੋ ਗਿਆ, ਮਹਾਂਪੁਰਸ਼ ਹੋ ਗਿਆ। ਉਹ ਪਰਮਾਤਮਾ ਦੇ ਨਾਮ ਨੂੰ ਭੁੱਲ ਜਾਂਦਾ ਹੈ। ਯਤਨ ਤੇ ਇਹ ਘਰੋਂ ਤੁਰ ਤੁਰਿਆ ਸੀ ਕਰਨ ਦਾ ਕਿ ਮੈਂ ਪਰਮਾਤਮਾ ਨੂੰ ਮਿਲਾਂਗਾ, ਪਰ ਰਾਸਤੇ ਵਿੱਚ ਭਟਕ ਜਾਂਦਾ ਹੈ। ਇਹ ਵਿਧੀ ਹੈ ਪਰਮਾਤਮਾ ਭਟਕਾਉਣਾ ਪਰਮਾਤਮਾ, ਕਿਉਂਕਿ ਘਰ ਤੋਂ ਜਦੋਂ ਤੁਰਿਆ, ਸਿਮਰਨ ਕਰਨ ਦੀ ਅਵਸਥਾ ਲੈ ਕੇ ਤੁਰਿਆ, ਪਰ ਜਦੋਂ ਅਗਾਂਹ ਗਿਆ, ਦੋ ਮਹੀਨੇ ਚਾਰ ਮਹੀਨੇ ਕੀਤਾ, ਲੋਕ ਉਹਨੂੰ ਮਹਾਂਪੁਰਸ਼ ਸੰਤ ਕਹਿਣ ਲੱਗ ਪਏ। ਉਹ ਇਸੇ ਚੀਜ਼ 'ਚ ਉਲਝ ਗਿਆ ਕਿ ਮੈਂ ਮਹਾਂਪੁਰਸ਼ ਬਣ ਗਿਆ, ਮੈਂ ਸੰਤ ਬਣ ਗਿਆ, ਮੈਂ ਬਾਬਾ ਬਣ ਗਿਆ, ਸ਼ਾਇਦ ਮੇਰੇ ਕੋਲ ਕੋਈ ਰਿੱਧੀ ਸਿੱਧੀ ਆ ਗਈ ਤਾਂ ਹੀ ਇਹ ਮਹਾਂਪੁਰਸ਼ ਸੰਤ ਬਾਬਾ ਕਹਿ ਰਹੇ ਤੇ ਮੈਂ ਬਸ ਚਾਹੀਦਾ ਕੀ ਸੀ? ਇਹੋ ਚਾਹੀਦਾ। ਜਦੋਂ ਲੋਕ ਸੰਤ ਮਹਾਂਪੁਰਸ਼ ਬਾਬਾ ਕਹਿਣ ਲੱਗ ਪਏ, ਧਨ ਦੌਲਤ ਦੇਣ ਲੱਗ ਪਏ, ਉਸ ਦੀ ਬੱਲੇ ਬੱਲੇ ਹੋ ਗਈ। ਚਾਹੀਦਾ ਤੇ ਹੋਈ। ਕਬੀਰ ਜੀ ਕਹਿੰਦੇ ਐਸੇ ਲੋਕਾਂ ਦਾ, ਕਬੀਰ ਜੀ ਗੁਰਬਾਣੀ ਵਿੱਚ ਸਮਝਾਉਣਾ ਕਰਦੇ ਨੇ, ਕਬੀਰ ਸਿੱਖ ਸਾਖਾ ਬਹੁਤੇ ਕੀਏ, ਕਿਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਨ ਕੋ ਵਿਚੈ ਅਟਕਿਓ ਚੀਤ। ਇਸ ਦਾ ਭਾਵ ਕਿ ਸਿੱਖ ਸਾਖਾ ਬਹੁਤ ਕੀਏ, ਚੇਲੇ ਚਪਾਟੇ ਬਹੁਤ ਕੀਏ, ਪਰਮਾਤਮਾ ਨੂੰ ਨਹੀਂ ਜੁੜ ਸਕਿਆ, ਚੇਲੇ ਚਪਾਟਿਆਂ ਨਾਲ ਜੁੜ ਕੇ ਰਹਿ ਗਿਆ। ਘਰੋਂ ਚੱਲਿਆ ਸੀ ਪਰਮਾਤਮਾ ਨੂੰ ਮਿਲਣ ਵਿੱਚ, ਪਰ ਅੜ ਗਿਆ ਰਸਤੇ ਵਿੱਚ, ਔਰ ਉਸ ਪਰਮਾਤਮਾ ਦੀ ਐਸੀ ਵਿਧੀ ਕਿ ਉਹਨੇ ਅੜਾ ਦਿੱਤਾ। ਹੁਣ ਮਹਾਂਪੁਰਸ਼ ਸੰਤ ਬ੍ਰਹਮ ਗਿਆਨੀ ਬਣ ਕੇ ਬਹਿ ਗਿਆ। ਅਧੂਰਾ ਗਿਆਨ, ਪਰਮਾਤਮਾ ਤੱਕ ਨਹੀਂ ਪਹੁੰਚਿਆ, ਬਸ ਯਤਨ ਕੀਤਾ ਸੀ, ਪਰਮਾਤਮਾ ਨੇ ਉਲਝਾ ਦਿੱਤਾ। ਸਿੱਖ ਸਾਖਾ ਬਹੁਤੇ ਕੀਏ, ਬੜੇ ਚੇਲੇ ਬਣਾ ਲਏ, ਚਪਾਟੇ ਬਣਾ ਲਏ, ਜਿਹੜਾ ਚਿੱਤ ਹੈ ਉਹ ਵਿੱਚ ਹੀ ਅਟਕ ਗਿਆ, ਵਿੱਚ ਹੀ ਅਟਕ ਗਿਆ, ਉੱਥੇ ਅਟਕ ਗਿਆ। ਹੁਣ ਜਦੋਂ ਸਾਧਨਾ ਕੀਤੀ, ਬੱਲੇ ਬੱਲੇ ਮਿਲ ਗਈ, ਧਨ ਦੌਲਤ ਮਿਲ ਗਈ, ਬਸ ਇਹੋ ਰੱਬ ਹੈ। ਚਾਹੀਦਾ ਤੇ ਇਹ ਸੀ ਕਿ ਅਗਾਂਹ ਵੀ ਪੈਂਡਾ ਤੈਅ ਕਰਨਾ ਸੀ। ਜਿਸ ਤਰ੍ਹਾਂ ਆਪਾਂ ਪੌੜੀਆਂ ਚੜ੍ਹਦੇ ਨਾ, ਇੱਕ ਪੈਂਡਾ, ਦੋ ਤਿੰਨ ਡੰਡੇ ਚੜ੍ਹਦੇ ਆ, ਧਰਮ ਦੀ ਦੁਨੀਆ ਵੀ ਇਸੇ ਤਰ੍ਹਾਂ ਚੱਲਦੀ ਹੈ। ਜਦੋਂ ਤੁਸੀਂ ਥੋੜੀ ਜਿਹੀ ਸਾਧਨਾ ਕਰੋਗੇ, ਵਾਹਿਗੁਰੂ ਵਾਹਿਗੁਰੂ ਕਰੋਗੇ, ਤੇ ਤੁਹਾਡੇ ਅੰਦਰ ਕਈ ਖਿਆਲਾਤ ਪੈਦਾ ਹੋਣਗੇ, ਲੋਕ ਤੁਹਾਨੂੰ ਵਡਿਆਈ ਦੇਣਗੇ, ਪਰ ਤੁਸੀਂ ਜੇ ਉਲਝ ਗਏ ਤਾਂ ਸਮਝੋ ਉਲਝ ਗਏ। ਤੇ ਕਬੀਰ ਜੀ ਨੇ ਇਸ ਚੀਜ਼ ਨੂੰ ਦੁਹਰਾਇਆ ਹੈ ਕਿ ਹਰ ਚਾਲੇ ਤੇ ਹਰ ਮਿਲਣ ਕੋ ਬੀਚੇ ਅਟਕਿਓ ਚੀਤ। ਚੱਲੇ ਹਰੀ ਨੂੰ ਮਿਲਣ, ਵਿੱਚੋਂ ਅਟਕ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਕਿਤੇ ਧਰਮ ਸਥਾਨ ਤੇ ਜਾਣਾ ਹੈ, ਸਾਧਨਾ ਕਰਨੀ ਹੈ ਨਾ, ਥੋੜਾ ਜਿਹਾ ਇਹਨਾਂ ਚੀਜ਼ਾਂ ਤੋਂ ਬਚ ਕੇ, ਜੇ ਕੋਈ ਸੰਤ ਮਹਾਂਪੁਰਸ਼ ਕਵੇ ਕਿ ਭਰਾ ਅਸੀਂ ਠੱਗ ਗਿਆ, ਅਸੀਂ ਸੰਤ ਨਹੀਂ, ਪਰ ਅੱਜ ਲੋੜ ਹੀ ਵਪਾਰ ਹੀ ਸੰਤਾਂ ਦੇ ਨਾਂ ਤੇ ਧਰਮ ਧਨ ਦੌਲਤ ਜਿੰਨੀ ਹੈ ਹਿੰਦੁਸਤਾਨ ਦੇ ਵਿੱਚ, ਮੈਂ ਤਾਂ ਹੈਰਾਨ ਹੋ ਜਾਂਦਾ, ਕਈਆਂ ਮੰਦਰਾਂ ਦੀ ਸਾਲ ਦੀ ਤਿੰਨ ਤਿੰਨ ਸੌ ਕਰੋੜ ਰੁਪਈਆ, ਤਿੰਨ ਤਿੰਨ ਹਜ਼ਾਰ ਕਰੋੜ ਕਈ ਧਰਮ ਸਥਾਨਾਂ ਦੀ ਇੰਨੀ ਕਮਾਈ ਹੈ। ਤੇ ਜੇ ਉਹ ਕਮਾਈ ਨੂੰ ਠੀਕ ਲਾ ਦੇਣ, ਪਰ ਨਹੀਂ, ਕਿਉਂਕਿ ਅੱਜ ਧਰਮ ਜਿਹੜਾ ਉਹ ਵਪਾਰ ਬਣ ਗਿਆ। ਕਾਰਨ ਕਿਉਂਕਿ ਅਸੀਂ ਕਬੀਰ, ਬਾਬਾ ਕਬੀਰ ਜੀ ਨੂੰ ਨਹੀਂ ਪੜ੍ਹਿਆ, ਬਾਬਾ ਫਰੀਦ ਜੀ ਨੂੰ ਪੜ੍ਹਿਆ ਨਹੀਂ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬੋਲਾਂ ਨੂੰ ਸਮਝਿਆ ਨਹੀਂ। ਜੇ ਸਮਝ ਜਾਂਦੇ ਤੇ ਗੱਲ ਬਣ ਜਾਣੀ ਸੀ। ਔਰ ਜਿਨ੍ਹਾਂ ਨੇ ਸਾਨੂੰ ਸਮਝਾਉਣਾ, ਉਹ ਆਪ ਵਪਾਰੀ ਬਣ ਗਏ। ਉਹ ਵੀ ਮਾਇਆ ਤੋਂ ਬਿਨਾਂ ਕਿਤੇ ਤੁਹਾਨੂੰ ਪਤਾ ਜਾਂਦੇ ਨਹੀਂ, ਪੈਸੇ ਤੋਂ ਬਿਨਾਂ ਉੱਠਦੇ ਨਹੀਂ, ਜਾਂਦੇ ਨਹੀਂ। ਉਹਨਾਂ ਵੀ ਪੈਸੇ ਦੀ ਖਾਤਰ ਜੋ ਮਨ ਕੀਤਾ ਉਹ ਬੋਲ ਗਏ। ਔਰ ਗੁਰੂ ਨਾਨਕ ਨੇ ਤੇ ਘਰ ਘਰ ਗੁਰਬਾਣੀ ਦੀਆਂ ਲਹਿਰਾਂ ਚਲਾ ਦਿੱਤੀ, ਕਿਤੇ ਆਨੰਦ ਲੈ ਲਈਏ, ਸਮਝ ਆ ਜਾਏ ਤੇ ਗੱਲ ਆ ਜਾਏਗੀ, ਨਹੀਂ ਤੇ ਇਹ ਹੋਵੇਗਾ ਸਿਮਰਨ ਕੀਤਾ, ਬੰਦਗੀ ਕੀਤੀ, ਰਾਹ ਵਿੱਚ ਅਟਕ ਗਏ, ਬਾਬਾ ਜੀ ਬਣ ਕੇ ਬਹਿ ਗਏ, ਆਪ ਤੇ ਮੋਕਸ਼ ਮੁਕਤੀ ਕੀ ਮਿਲਣੀ, ਆਪਣੇ ਚੇਲਿਆਂ ਨੂੰ ਵੀ ਡੋਬ ਦਿੱਤਾ। ਇਹ ਚੀਜ਼ਾਂ ਨੂੰ ਥੋੜਾ ਸਮਝਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।